ਸੋ ਜਦੋਂ ਸਰਕਾਰਾਂ ਇਮਾਨਦਾਰ ਹੋਣ ਦੇ ਦਾਅਵੇ ਕਰਨ ਪਰ ਸੂਬੇ ਦੇ ਲੋਕ ਬੇਈਮਾਨ ਹੋ ਜਾਣ, ਤਾਂ ਅਜਿਹੀਆਂ ਖਬਰਾਂ ਬਣਦੀਆਂ ਨੇ। ਇਹ ਜੋ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਅਸੀਂ ਨਸ਼ਰ ਕਰਨ ਜਾ ਰਹੇ ਹਾਂ, ਤੁਹਾਨੂੰ ਬਹੁਤ ਹੈਰਾਨ ਕਰੇਗੀ। ਸਾਡੀ ਇਹ ਖਾਸ ਪੇਸ਼ਕਸ਼ ਦੇਖਣ ਵਾਲਿਆਂ ਦਾ ਬਲਜੀਤ ਮਰਵਾਹਾ ਵੱਲੋਂ ਸਵਾਗਤ। ਸਮਾਜ ਭਲਾਈ ਮੰਤਰੀ ਪੰਜਾਬ ਦੇ ਡਾਕਟਰ ਬਲਜੀਤ ਕੌਰ ਨੇ, ਇਹਨਾਂ ਨੇ ਜਿਹੜਾ ਖੁਲਾਸਾ ਕੀਤਾ ਹੈ, ਤੁਹਾਨੂੰ ਪਰੇਸ਼ਾਨ ਵੀ ਕਰੇਗਾ। Punjab ਦੇ ਵਿੱਚ ਢਾਈ ਸਾਲ ਤੋਂ ਆਮ ਆਦਮੀ ਪਾਰਟੀ ਸਰਕਾਰ ਚੱਲ ਰਹੀ ਹੈ, ਸਭ ਨੂੰ ਪਤਾ ਹੈ। ਭਗਵੰਤ ਮਾਨ ਹੁਣੀ ਅਕਸਰ ਕਹਿੰਦੇ ਨੇ, ਪਹਿਲੀਆਂ ਸਰਕਾਰਾਂ ਸਾਡੇ ਲਈ ਕੁਝ ਛੱਡ ਨਹੀਂ ਗਈਆਂ, ਮਜਬੂਰੀ ਹੈ ਕਰਜ਼ੇ ਲੈ ਕੇ ਅਸੀਂ ਜਿਹੜੀਆਂ ਦੇਣਦਾਰੀਆਂ ਚੁਕਾ ਰਹੇ ਹਾਂ। ਹਾਲ ਹੀ ਦੇ ਵਿੱਚ Punjab ਸਰਕਾਰ ਦੇ ਇਸ ਸੋਸ਼ਲ ਵੈਲਫੇਅਰ ਡਿਪਾਰਟਮੈਂਟ ਨੇ, ਸਮਾਜ ਭਲਾਈ ਵਿਭਾਗ ਨੇ ਅਜਿਹੇ, ਤੁਹਾਨੂੰ ਸੁਣ ਕੇ ਫਿਗਰਾਂ ਜਿਹੜੀਆਂ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਵੀ ਨਿਕਲੇਗੀ, ਅਜਿਹੇ ਦੋ ਲੱਖ ਚੁਤਾਲੀ ਹਜ਼ਾਰ ਲੋਕ, ਜਿਨ੍ਹਾਂ 'ਚ ਕਈ ਤਾਂ ਜਿਉਂਦੇ ਹੀ ਨਹੀਂ ਬਚੇ ਹੋਏ ਤੇ ਕਈ ਅਯੋਗ ਨੇ, ਭਾਵ ਯੋਗ ਨਹੀਂ ਸੀਗੇ ਇਹ ਪੈਨਸ਼ਨ ਸੁਵਿਧਾ ਲੈਣ ਦੇ। ਦੋ ਲੱਖ ਚੁਤਾਲੀ ਹਜ਼ਾਰ ਅਜਿਹੇ ਲੋਕ ਜਿਨ੍ਹਾਂ 'ਚ ਕਈ ਮ੍ਰਿਤਕ ਸੀ, ਕਈ ਅਯੋਗ ਸੀਗੇ, ਤੇ ਕਿੰਨੇ ਰੁਪਈਏ ਦੀ ਇੱਕ ਸੌ ਪੰਤਾਲੀ ਕਰੋੜ ਤਿਹੱਤਰ ਲੱਖ ਰੁਪਏ ਸਰਕਾਰ ਤੋਂ ਲੈ ਗਏ, ਪੰਦਰਾਂ ਪੰਦਰਾਂ ਸੌ ਰੁਪਏ ਕਰਕੇ। ਇਹ ਪੰਦਰਾਂ ਸੌ ਰੁਪਏ ਪੈਨਸ਼ਨ ਮਿਲਦੀ ਹੁੰਦੀ ਹੈ ਔਰ ਦੋ ਲੱਖ ਚੁਤਾਲੀ ਹਜ਼ਾਰ ਤਾਂ ਮ੍ਰਿਤਕ ਹੀ ਸੀਗੇ ਇਹਦੇ 'ਚ, ਭਾਵ ਜਿਹੜੇ ਜਿਉਂਦੇ ਨਹੀਂ ਹੈ ਉਹਨਾਂ ਦੇ ਖਾਤਿਆਂ 'ਚ ਪੈਨਸ਼ਨ ਪੈ ਰਹੀ ਹੈ। ਹਿਸਾਬ ਲਾਓ, ਡੇਢ ਹਜ਼ਾਰ ਰੁਪਏ ਪ੍ਰਤੀ ਮਹੀਨਾ ਤੋਂ ਇੱਕ ਸੌ ਪੰਤਾਲੀ ਕਰੋੜ ਤਿਹੱਤਰ ਲੱਖ ਰੁਪਏ ਦੀ ਰਕਮ ਖੜੀ ਹੋ ਜਾਣੀ ਤਾਂ ਬੜੇ ਸਵਾਲ ਖੜੇ ਹੁੰਦੇ ਨੇ। ਔਰ ਸਮਾਜ ਭਲਾਈ ਮੰਤਰੀ ਨੇ ਜਿਹੜੇ ਇਹ ਆંકੜੇ ਜਾਰੀ ਕੀਤੇ, ਕੱਲੇ ਕੱਲੇ ਜ਼ਿਲ੍ਹੇ ਦਾ ਵਿਵਰਣ ਦਵਾਂਗੇ, ਕਿੱਥੇ ਕਿੰਨੇ ਅਯੋਗ ਲਾਭਪਾਤਰੀ ਸੀ ਤੇ ਕਿੰਨੇ ਕਿੰਨੇ ਪੈਸੇ ਜਿਹੜਾ ਲੈ ਗਏ। ਔਰ ਸੁਣ ਕੇ ਤੁਹਾਨੂੰ ਹੈਰਾਨੀ ਹੋਏਗੀ, ਇਸ ਦੇ ਵਿੱਚ ਮੋਹਰੀ ਕਿਹੜਾ ਰਿਹਾ? ਸਭ ਤੋਂ ਅੱਗੇ ਇੱਕ ਸੌ ਪੰਤਾਲੀ ਕਰੋੜ ਦੇ ਵਿੱਚੋਂ ਦਸ ਕਰੋੜ ਤਾਂ ਗੁਰੂ ਕੀ ਨਗਰੀ ਅੰਮ੍ਰਿਤਸਰ, ਜਿੱਥੇ ਬੰਦਾ ਕਹਿੰਦਾ ਆਸਥਾ ਦੀ ਨਗਰੀ ਹੈ, ਸ਼ਰਧਾ ਦੀ ਨਗਰੀ ਹੈ, ਇੱਥੇ ਲੋਕ ਬੇਈਮਾਨ ਨਹੀਂ ਹੋ ਸਕਦੇ, ਉੱਥੇ ਵੀ ਬੇਈਮਾਨ ਹੈਗੇ ਨੇ। ਮੁੱਖ ਮੰਤਰੀ Punjab ਦੀ ਗੱਲ ਕਰਾਂਗੇ, ਭਗਵੰਤ ਸਿੰਘ ਮਾਨ, ਇਹਨਾਂ ਦੇ ਜ਼ਿਲ੍ਹੇ ਸੰਗਰੂਰ 'ਚ ਇੱਕੀ ਕਰੋੜ ਰੁਪਈਆ ਫਰਜ਼ੀ ਤਰੀਕੇ ਨਾਲ ਚਲਾ ਗਿਆ। Leader of opposition Pratap Singh Bajwa Gurdaspur ਤੋਂ ਨੇ, ਪੰਦਰਾਂ ਕਰੋੜ ਰੁਪਏ ਇਹਨਾਂ ਦੇ ਜ਼ਿਲ੍ਹੇ 'ਚ ਫਰਜ਼ੀ ਤਰੀਕੇ ਨਾਲ ਚਲੇ ਗਏ। ਸ਼ਹੀਦ ਆਜਮ ਭਗਤ ਸਿੰਘ, ਜਿਨ੍ਹਾਂ ਦੇ ਆਪਾਂ ਕਹੀਏ ਯਾਦਗਾਰ ਤੇ ਜਾ ਕੇ ਭਗਵੰਤ ਸਿੰਘ ਮਾਨ ਉਹਨਾਂ ਨੇ ਸਹੁੰ ਖਾਧੀ ਸੀ ਇਮਾਨਦਾਰੀ ਨਾਲ ਚਲਾਵਾਂਗੇ, ਖੁਦ ਸ਼ਹੀਦ ਆਜ਼ਮ ਦੇ ਜ਼ਿਲ੍ਹੇ ਸ਼ਹੀਦ ਭਗਤ ਸਿੰਘ ਨਗਰ 'ਚ ਤਿੰਨ ਕਰੋੜ ਤੋਂ ਵੱਧ ਰੁਪਏ ਇਸ ਫਰਜ਼ੀਵਾੜੇ ਨਾਲ ਚਲੇ ਗਏ। ਔਰ ਜਿਹੜੀ ਇਹ ਸੁਣ ਕੇ ਹੈਰਾਨੀ ਹੋਏਗੀ, ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਧਰਤੀ, ਮੁਕਤਸਰ ਸ਼ਹੀਦਾਂ ਦੀ ਧਰਤੀ, ਜਿਹੜੇ ਇਹ ਵੀ ਪਿੱਛੇ ਨੇ, ਜਿਹੜਾ ਨਹੀਂ ਰਹੇ। ਪਰ ਸਭ ਤੋਂ ਘੱਟ ਜੇ ਬੇਈਮਾਨੀ ਕੀਤੀ ਹੈ ਤਾਂ ਕਿਹੜੇ ਜ਼ਿਲ੍ਹੇ ਨੇ ਕੀਤੀ ਹੈ? ਰੂਪਨਗਰ ਨੇ, ਸਿਰਫ ਇੱਕ ਕਰੋੜ ਪੰਦਰਾਂ ਲੱਖ ਰੁਪਏ ਦੀ। ਸੋ ਤੁਹਾਨੂੰ ਡਿਟੇਲ ਵਾਈਜ਼ ਲੈ ਕੇ ਜਾ ਰਹੇ ਹਾਂ ਕਿਹੜੇ ਜ਼ਿਲ੍ਹੇ 'ਚ ਕਿੰਨੇ ਜਿਹੜੇ ਫਰਜ਼ੀ ਤਰੀਕੇ ਨਾਲ ਪੈਨਸ਼ਨਾਂ ਲੈ ਗਏ ਨੇ। ਬਲਜੀਤ ਕੌਰ ਜਿਹੜੇ ਮੰਤਰੀ ਨੇ, ਉਹਨਾਂ ਦੇ ਮਹਿਕਮੇ ਵੱਲੋਂ ਬਕਾਇਦਾ ਇਹ ਅੰਕੜੇ ਜਾਰੀ ਕੀਤੇ ਗਏ ਨੇ ਕਿ ਦੋ ਲੱਖ ਚੁਤਾਲੀ ਹਜ਼ਾਰ ਛੇ ਸੌ ਉਨਤਾਲੀ ਲਾਭਪਾਤਰੀਆਂ ਤੋਂ ਇੱਕ ਸੌ ਪੰਤਾਲੀ ਕਰੋੜ ਤਿਹੱਤਰ ਲੱਖ ਰੁਪਏ ਜਿਹੜਾ ਰਿਕਵਰ ਕੀਤੇ ਗਏ। ਔਰ ਇਹਦੇ ਵਿੱਚ ਵੀ ਜੇਕਰ ਆਪਾਂ ਅੱਗੇ ਜਾ ਕੇ ਦੇਖੀਏ ਤਾਂ ਦੋ ਲੱਖ ਚੁਤਾਲੀ ਹਜ਼ਾਰ ਤਾਂ ਅਜਿਹੇ ਜਿਹੜੇ ਜਿਉਂਦੇ ਹੀ ਨਹੀਂ ਸੀਗੇ ਤੇ ਪੈਨਸ਼ਨ ਉਹਨਾਂ ਨੂੰ ਜਿਹੜਾ ਜਾ ਰਹੀ ਸੀਗੀ। ਵੀਹ ਸੌ ਬਾਈ ਤੋਂ ਲੈ ਕੇ ਵੀਹ ਸੌ ਚੌਵੀ ਤੱਕ ਦੀ ਜਿਹੜੀ ਇਹ ਹੈਗਾ, ਆਪਾਂ ਕਹੀਏ ਬਾਈ ਤੇਈ, ਤੇਈ ਚੌਵੀ, ਦੋ ਸਾਲਾਂ ਦੀ ਜਿਹੜਾ ਰਿਪੋਰਟ ਨਿਕਲ ਕੇ ਸਾਹਮਣੇ ਆਈ ਹੈ। ਸੋ ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਵੀਹ ਸੌ ਬਾਈ ਤੇਈ ਦੀ ਤਾਂ ਇੱਕ ਲੱਖ ਬਾਈ ਹਜ਼ਾਰ ਨੌ ਸੌ ਅੱਠ ਲਾਭਪਾਤਰੀ, ਲਾਭਪਾਤਰੀ ਤੋਂ ਭਾਵ ਬੈਨੀਫੀਸ਼ੀਅਰੀਜ਼ ਜਿਹੜੇ ਮ੍ਰਿਤਕ ਅਤੇ ਯੋਗ ਸੀਗੇ, ਜਿਨ੍ਹਾਂ ਤੋਂ ਸਤੱਤਰ ਕਰੋੜ ਇਕਾਨਵੇਂ ਲੱਖ ਰੁਪਏ ਦੀ ਰਿਕਵਰੀ ਕੀਤੀ ਗਈ। ਸਾਲ ਵੀਹ ਸੌ ਤੇਈ ਚੌਵੀ ਦੌਰਾਨ ਜਿਹੜੀ ਇਹ ਸਟੇਟ ਪੈਨਸ਼ਨ ਸਕੀਮ ਹੈ, ਇਹਦੇ ਤਹਿਤ ਜਿਹੜਾ ਇੱਕ ਲੱਖ ਸੱਤ ਹਜ਼ਾਰ ਪੰਜ ਸੌ ਇਕਹੱਤਰ ਲਾਭਪਾਤਰੀ ਜਿਹੜੇ ਮ੍ਰਿਤਕ ਸੀਗੇ, ਅਯੋਗ ਸੀਗੇ, ਜਿਨ੍ਹਾਂ ਤੋਂ ਇਕਤਾਲੀ ਕਰੋੜ ਬਾਈ ਲੱਖ ਰੁਪਏ ਦੀ ਰਿਕਵਰੀ ਕੀਤੀ ਗਈ। ਤੇ ਸਾਲ ਵੀਹ ਸੌ ਚੌਵੀ ਪੱਚੀ, ਤੀਜੇ ਸਾਲ ਦੀ ਫਿਗਰ ਵੀ ਵਿੱਚੇ ਹੈ, ਜਿੱਥੇ ਚੌਦਾਂ ਹਜ਼ਾਰ ਇੱਕ ਸੌ ਸੱਠ ਅਯੋਗ ਲਾਭਪਾਤਰੀ ਸੀ, ਉਹਨਾਂ ਤੋਂ ਛੱਬੀ ਕਰੋੜ ਉਨਾਹਠ ਲੱਖ ਰੁਪਏ ਦੀ ਰਿਕਵਰੀ ਕੀਤੀ ਗਈ। ਹਰ ਜ਼ਿਲ੍ਹੇ ਨੇ ਕਰੋੜਾਂ 'ਚ ਹੀ ਜਿਹੜੀ ਹੈਗੀ ਹੈ ਠੱਗੀ ਮਾਰੀ ਹੈ, ਲੱਖਾਂ 'ਚ ਕੋਈ ਨਹੀਂ ਹੈਗਾ। ਇਹ ਵੀ ਇਹਦੇ ਵਿੱਚ ਇੱਕ ਪੁਆਇੰਟ ਹੈ। ਸੋ ਜੋ ਆਪਾਂ ਤੁਹਾਨੂੰ ਦੱਸਿਆ ਵੀ ਅੰਮ੍ਰਿਤਸਰ ਜ਼ਿਲ੍ਹਾ ਸਭ ਤੋਂ ਅੱਗੇ ਹੈ, ਸਤਾਰਾਂ ਹਜ਼ਾਰ ਅੱਠ ਸੌ ਇਕਵੰਜਾ ਲੋਕ, ਦਸ ਕਰੋੜ ਚੁਰੰਜਾ ਲੱਖ ਰੁਪਏ। ਬਰਨਾਲਾ, ਜਿੱਥੋਂ ਦੇ ਮੀਤ ਹੇਅਰ ਨੇ ਜਿਹੜੇ ਹੁਣ ਸੰਸਦ ਬਣ ਗਏ ਨੇ, ਉਹਨਾਂ ਦੇ ਜ਼ਿਲ੍ਹੇ ਦੀ ਗੱਲ ਹੋ ਰਹੀ ਹੈ, ਛੇ ਹਜ਼ਾਰ ਸੱਤ ਸੌ ਸੱਤਰ ਲੋਕ, ਚਾਰ ਕਰੋੜ ਸਤਾਈ ਲੱਖ ਰੁਪਏ। ਬਠਿੰਡਾ, ਹਰਸਿਮਰਤ ਬਾਦਲ ਜਿੱਥੋਂ ਸੰਸਦ ਨੇ, ਉੱਨੀ ਹਜ਼ਾਰ ਪੰਜ ਸੌ ਨੱਬੇ ਲੋਕ, ਤਿੰਨ ਕਰੋੜ ਚੁਤਾਲੀ ਲੱਖ ਰੁਪਏ। ਫਤਿਹਗੜ੍ਹ ਸਾਹਿਬ ਪੰਜ ਹਜ਼ਾਰ ਨੌ ਸੌ ਚੁਰਾਸੀ ਲੋਕ, ਦੋ ਕਰੋੜ ਦਸ ਲੱਖ ਰੁਪਏ। ਫਰੀਦਕੋਟ ਛੇ ਹਜ਼ਾਰ ਇਕਿਆਸੀ ਲੋਕ, ਤਿੰਨ ਕਰੋੜ ਉਨਤਾਲੀ ਲੱਖ ਰੁਪਏ। ਫਿਰੋਜ਼ਪੁਰ ਸੱਤ ਹਜ਼ਾਰ ਚੌਵੀ ਲਾਭਪਾਤਰੀ, ਸੱਤ ਕਰੋੜ ਰੁਪਏ। ਫਾਜ਼ਿਲਕਾ ਦਸ ਹਜ਼ਾਰ ਪੰਜ ਸੌ ਛਿਆਨਵੇਂ ਲਾਭਪਾਤਰੀ, ਪੰਜ ਕਰੋੜ ਉਨਾਹਠ ਲੱਖ ਰੁਪਏ। ਗੁਰਦਾਸਪੁਰ ਦੇ ਵਿੱਚ ਤੇਰਾਂ ਹਜ਼ਾਰ ਸੱਤ ਸੌ ਨੜਿਨਵੇਂ ਬੈਨੀਫੀਸ਼ਰੀ, ਪੰਦਰਾਂ ਕਰੋੜ ਪਚਾਸੀ ਲੱਖ। ਹੁਸ਼ਿਆਰਪੁਰ ਵਿੱਚ ਬਾਰਾਂ ਹਜ਼ਾਰ ਤਿੰਨ ਸੌ ਸਤਾਰਾਂ ਲਾਭਪਾਤਰੀ, ਸੱਤ ਕਰੋੜ ਨੌ ਲੱਖ। ਜਲੰਧਰ ਦੇ ਵਿੱਚ ਵੀਹ ਹਜ਼ਾਰ ਚਾਰ ਸੌ ਚੌਂਤੀ ਲਾਭਪਾਤਰੀ, ਚਾਰ ਕਰੋੜ ਚਾਲੀ ਲੱਖ। ਕਪੂਰਥਲਾ ਦੇ ਵਿੱਚ ਸੱਤ ਹਜ਼ਾਰ ਸੱਤ ਸੌ ਉਨੱਤੀ ਲਾਭਪਾਤਰੀ, ਚਾਰ ਕਰੋੜ ਪੰਦਰਾਂ ਲੱਖ। ਲੁਧਿਆਣਾ ਦੇ ਵਿੱਚ ਅਠਾਰਾਂ ਹਜ਼ਾਰ ਅਠਾਸੀ ਬੈਨੀਫੀਸ਼ਰੀ, ਛੇ ਕਰੋੜ ਬਹੱਤਰ ਲੱਖ ਰੁਪਏ। ਮੁਕਤਸਰ ਸਾਹਿਬ 'ਚ ਗਿਆਰਾਂ ਹਜ਼ਾਰ ਨੌ ਸੌ ਇਕਾਨਵੇਂ ਬੈਨੀਫੀਸ਼ਰੀ, ਦੋ ਕਰੋੜ ਇਕਤਾਲੀ ਲੱਖ ਰੁਪਏ। ਮੋਗਾ ਦੇ ਵਿੱਚ ਦਸ ਹਜ਼ਾਰ ਚੁਰੰਜਾ ਬੈਨੀਫੀਸ਼ਰੀ, ਚੌਦਾਂ ਕਰੋੜ ਬਿਆਲੀ ਲੱਖ ਰੁਪਏ। ਮਾਨਸਾ 'ਚ ਬਿਆਸੀ ਸੌ ਸੱਠ ਲਾਭਪਾਤਰੀ, ਸਿੱਧੂ ਮੂਸੇਵਾਲਾ ਜ਼ਿਲ੍ਹਾ, ਦੋ ਕਰੋੜ ਸੱਤਰ ਲੱਖ ਰੁਪਏ। ਸ਼ਹੀਦ ਭਗਤ ਸਿੰਘ ਨਗਰ 'ਚ ਬਾਰਾਂ ਹਜ਼ਾਰ ਦੋ ਸੌ ਚਾਰ ਲੋਕ, ਤਿੰਨ ਕਰੋੜ ਪੈਂਹਠ ਲੱਖ ਰੁਪਏ। ਪਠਾਨਕੋਟ 'ਚ ਦੋ ਹਜ਼ਾਰ ਨੌ ਸੌ ਅਠਾਰਾਂ ਲਾਭਪਾਤਰੀ, ਤਿੰਨ ਕਰੋੜ ਪੰਜ ਲੱਖ ਰੁਪਏ। ਕੈਪਟਨ ਅਮਰਿੰਦਰ ਦੇ ਸ਼ਹਿਰ ਪਟਿਆਲਾ 'ਚ ਚੌਵੀ ਹਜ਼ਾਰ ਤਿੰਨ ਸੌ ਸੋਲਾਂ ਫਰਜ਼ੀ ਬੈਨੀਫੀਸ਼ਰੀ, ਦਸ ਕਰੋੜ ਇਕਾਹਠ ਲੱਖ ਰੁਪਏ। ਰੂਪਨਗਰ 'ਚ ਸੰਤਾਲੀ ਸੌ ਇਕਵੰਜਾ, ਚਾਰ ਹਜ਼ਾਰ ਸੱਤ ਸੌ ਇਕਵੰਜਾ ਫਰਜ਼ੀ ਬੈਨੀਫੀਸ਼ਰੀ, ਇੱਕ ਕਰੋੜ ਪੰਦਰਾਂ ਲੱਖ ਰੁਪਏ। ਸੰਗਰੂਰ, ਭਗਵੰਤ ਮਾਨ ਦਾ ਜ਼ਿਲ੍ਹਾ, ਸੱਤ ਹਜ਼ਾਰ ਅੱਠ ਸੌ ਅਠਾਸੀ ਫਰਜ਼ੀ ਬੈਨੀਫੀਸ਼ਰੀ, ਇੱਕੀ ਕਰੋੜ ਛਿਆਲੀ ਲੱਖ ਰੁਪਏ। ਐਸ ਏ ਐਸ ਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਦਸਮ ਪਾਤਸ਼ਾਹ ਦੇ ਸਭ ਤੋਂ ਵੱਡੇ ਸੁਪੁੱਤਰ ਦੇ ਨਾਂ ਤੇ ਵਸਿਆ ਜ਼ਿਲ੍ਹਾ ਸ਼ਹਿਰ, ਉਹ ਵੀ ਇਸ ਤੋਂ ਵਾਂਝਾ ਨਹੀਂ ਹੈ। ਚਾਰ ਹਜ਼ਾਰ ਅੱਠ ਸੌ ਅੱਠ ਲਾਭਪਾਤਰੀ, ਇੱਕ ਕਰੋੜ ਉਨਾਹਠ ਲੱਖ ਰੁਪਏ। ਤਰਨਤਾਰਨ ਦੇ ਵਿੱਚ ਗਿਆਰਾਂ ਹਜ਼ਾਰ ਇੱਕ ਸੌ ਛਿਆਸੀ ਬੈਨੀਫੀਸ਼ਰੀ, ਦਸ ਕਰੋੜ ਛੇ ਲੱਖ ਰੁਪਏ ਲੈ ਗਏ ਸੀਗੇ। ਸੋ ਸਵਾਲ ਇਹ ਉੱਠਦਾ ਹੈ ਕਿ ਜਦੋਂ ਸਰਕਾਰਾਂ ਲੋਕਾਂ ਨੂੰ ਅਜਿਹੇ ਲਾਭ ਦਿੰਦੀਆਂ ਨੇ ਤਾਂ ਇਹੀ ਸਿਆਸਤਦਾਨ ਹੁੰਦੇ ਨੇ ਜਿਹੜੇ ਇਹਨਾਂ ਦੀਆਂ ਪੈਨਸ਼ਨਾਂ ਮਨਜ਼ੂਰ ਕਰਵਾਉਂਦੇ ਨੇ, ਭਾਵੇਂ ਉਹ ਐਮਸੀ ਲੈਵਲ ਦਾ ਕੰਮ ਹੋਵੇ, ਭਾਵੇਂ ਉਹ ਨੰਬਰਦਾਰ ਦਾ ਹੋਵੇ, ਭਾਵੇਂ ਸਰਪੰਚ ਦਾ ਹੋਵੇ। ਤਾਂ ਗੱਲ ਕਿਤੇ ਨਾ ਕਿਤੇ ਸਿਆਸਤਦਾਨਾਂ ਤੇ ਜਾਂਦੀ ਹੈ, ਮੇਰੇ ਬੰਦੇ ਹੈ, ਪੈਨਸ਼ਨ ਲਾ ਦਿਓ। ਮੁੜ ਕੇ ਜਦੋਂ ਵੈਰੀਫਿਕੇਸ਼ਨਾਂ ਹੁੰਦੀਆਂ ਨੇ ਤਾਂ ਅਜਿਹੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਸਟੇਟ ਪੈਨਸ਼ਨ ਸਕੀਮ ਦੀ ਗੱਲ ਕਰ ਲਈਏ, ਵੀਹ ਸੌ ਚੌਵੀ ਪੱਚੀ ਦੇ ਲਈ ਜਿਹੜਾ ਹੈਗਾ ਪੰਜਾਬ ਸਰਕਾਰ ਨੇ ਉਨਾਹਠ ਸੌ ਚੌਵੀ ਪੁਆਇੰਟ ਪੰਜਾਹ ਕਰੋੜ ਰੁਪਏ ਦਾ ਬਜਟ ਜਿਹੜਾ ਇਹਦਾ ਉਪਬੰਧ ਕੀਤਾ ਹੋਇਆ ਹੈ ਤੇ ਜੁਲਾਈ ਮਹੀਨੇ ਤੱਕ, ਹੁਣ ਨੌਵਾਂ ਮਹੀਨਾ ਸਤੰਬਰ ਦਾ ਸ਼ੁਰੂ ਹੋ ਗਿਆ, ਸੱਤਵੇਂ ਮਹੀਨੇ ਤੱਕ ਵੀਹ ਸੌ ਚੌਵੀ, ਜੁਲਾਈ ਵੀਹ ਸੌ ਚੌਵੀ ਤੱਕ ਪੱਚੀ ਜ਼ੀਰੋ ਪੰਜ ਪੁਆਇੰਟ ਬਵੰਜਾ ਕਰੋੜ ਰੁਪਏ ਦੀ ਰਾਸ਼ੀ ਜਿਹੜੀ ਤੇਤੀ ਪੁਆਇੰਟ ਅਠਵੰਜਾ ਪੁਆਇੰਟ ਇੱਕ ਸੌ ਉਨਾਹਠ ਬੈਨੀਫੀਸ਼ਰੀ ਨੂੰ ਸਰਕਾਰ ਦੇ ਵੀ ਚੁੱਕੀ ਹੈ, ਭਾਵੇਂ ਉਹ ਬੁਢਾਪਾ ਪੈਨਸ਼ਨ ਹੈ, ਭਾਵੇਂ ਵਿਧਵਾ ਪੈਨਸ਼ਨ ਹੈ, ਭਾਵੇਂ ਉਹ ਨਿਆਸ਼ਰਿਤ ਹੈ। ਨਿਆਸ਼ਰਿਤ ਭਾਵੇਂ ਜਿਹਦਾ ਕੋਈ ਆਸ਼ਰਿਤ ਨਹੀਂ ਹੈ, ਜਿਹਦਾ ਕੋਈ ਸਹਾਰਾ ਨਹੀਂ ਹੈ, ਔਰਤਾਂ ਖਾਸ ਕਰ, ਜਿਹਨੂੰ ਅੰਗਰੇਜ਼ੀ 'ਚ ਆਪਾਂ ਡੈਸਟੀਚਿਊਟਸ ਲੇਡੀਜ਼ ਕਹਿ ਦਿੰਦੇ ਆ। ਫਿਰ ਆਸ਼ਰਿਤ ਹੋ ਗਿਆ ਤੇ ਦਿਵਿਆਂਗ ਹੋ ਗਿਆ, ਉਹਨਾਂ ਸਾਰਿਆਂ ਲਈ ਪੈਨਸ਼ਨ ਪੰਦਰਾਂ ਸੌ ਰੁਪਏ ਦੇ ਹਿਸਾਬ ਨਾਲ ਜਾਰੀ ਹੈ। ਪਰ ਗੱਲ ਇਹੀ ਹੈ ਕਿ ਜਿੱਥੇ ਪੈਨਸ਼ਨਾਂ ਲਗਾਤਾਰ ਆ ਰਹੀਆਂ ਹੋਣ, ਲੋਕਾਂ ਦੇ ਮਨਾਂ ਦੇ ਵਿੱਚ ਬੇਈਮਾਨੀ ਹੋ ਜੇ ਕਿ ਤੁਹਾਡੇ ਘਰ ਦਾ ਬਜ਼ੁਰਗ ਜਿਉਂਦਾ ਨਹੀਂ ਰਿਹਾ, ਤੁਸੀਂ ਫਿਰ ਵੀ ਸਰਕਾਰ ਤੋਂ ਉਹਦੀ ਪੈਨਸ਼ਨਾਂ ਲਈ ਜਾ ਰਹੇ ਹੋ, ਜਾਂ ਨਿਯਮ ਦੇ ਅਨੁਸਾਰ ਤੁਸੀਂ ਇਸ ਚੀਜ਼ ਲਈ ਡਿਜ਼ਰਵ ਨਹੀਂ ਕਰਦੇ, ਫਿਰ ਵੀ ਤੁਸੀਂ ਪੈਨਸ਼ਨਾਂ ਲਈ ਜਾ ਰਹੇ ਹੋ। ਦੋ ਲੱਖ ਚੁਤਾਲੀ ਹਜ਼ਾਰ ਮ੍ਰਿਤਕ ਜਿਹੜੇ ਸੀਗੇ ਉਹ ਪੈਨਸ਼ਨਾਂ ਲੈ ਰਹੇ ਸੀਗੇ ਤੇ ਟੋਟਲ ਜਿਹੜੀ ਅਸੀਂ ਤੁਹਾਨੂੰ ਰਕਮ ਬੋਲ ਕੇ ਦੱਸੀ ਹੈ, ਦੋ ਲੱਖ ਚੁਤਾਲੀ ਹਜ਼ਾਰ ਛੇ ਸੌ ਉਨਤਾਲੀ ਲਾਭਪਾਤਰੀ, ਫਰਜ਼ੀ ਲਾਭਪਾਤਰੀ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ, ਕਿਉਂਕਿ ਡਿਜ਼ਰਵ ਨਹੀਂ ਕਰ ਰਹੇ ਸੀ। ਇੱਕ ਸੌ ਪੰਤਾਲੀ ਪੁਆਇੰਟ ਤਿਹੱਤਰ, ਇੱਕ ਸੌ ਪੰਤਾਲੀ ਕਰੋੜ ਤਿਹੱਤਰ ਲੱਖ ਰੁਪਏ ਡਰਕਾਰ ਗਏ ਸੀਗੇ। ਮਾਨ ਸਰਕਾਰ ਨੇ ਵਾਪਿਸ ਜ਼ਰੂਰ ਕਢਵਾ ਲਏ ਨੇ। ਤੇ ਕਿੰਨਾ ਕੁ ਪੰਜਾਬ ਦੇ ਵਿੱਚ ਆਪਾਂ ਕਹੀਏ ਲੋਕਾਂ ਦੇ ਮਨਾਂ 'ਚ ਬੇਈਮਾਨੀ ਚੱਲ ਰਹੀ ਹੈ। ਥੋੜੇ ਦਿਨ ਪਹਿਲਾਂ ਬਿਜਲੀ ਮੰਤਰੀ ਨੇ ਖੁਲਾਸੇ ਕੀਤੇ ਸੀ, ਹਰਭਜਨ ਸਿੰਘ ਈਟੀਓ ਨੇ, ਕਿ ਸਿਰਫ ਦੋ ਦਿਨ ਬਿਜਲੀ ਚੋਰੀ ਦੇ ਕੇਸ ਫੜੇ ਸਰਕਾਰ ਨੇ ਮੁਹਿੰਮ ਚਲਾ ਕੇ, ਔਰ ਦੋ ਦਿਨਾਂ ਦੇ ਵਿੱਚ ਅਠਤਾਲੀ ਘੰਟਿਆਂ ਦੇ ਵਿੱਚ ਬਾਰਾਂ ਕਰੋੜ ਰੁਪਏ ਇਕੱਠੇ ਹੋ ਗਏ ਸੀਗੇ। ਸਿਰਫ ਅਠਤਾਲੀ ਘੰਟਿਆਂ ਦੇ ਵਿੱਚ ਬਾਰਾਂ ਕਰੋੜ ਰੁਪਏ। ਭਾਵ ਬਿਜਲੀ ਚੋਰੀ ਵੀ ਪੰਜਾਬ 'ਚ ਕਿੰਨੀ ਹੋ ਰਹੀ ਹੈ ਤੇ ਪੈਨਸ਼ਨ ਚੋਰੀ ਜਿਹੜੀ ਹੋ ਰਹੀ ਸੀ, ਇਹਦੇ ਵੀ ਖੁਲਾਸੇ ਹੋ ਗਏ ਨੇ। ਸੋ ਲੋਕਾਂ ਨੂੰ ਚਾਹੀਦਾ ਥੋੜਾ ਜਿਹਾ ਇਮਾਨਦਾਰ ਜ਼ਰੂਰ ਰਹੋ ਤੇ ਸਰਕਾਰਾਂ ਨੂੰ ਬਲੇਮ ਕਰਨ ਤੋਂ ਪਹਿਲਾਂ ਅਜਿਹੇ ਜਿਹੜੇ ਕਿੱਸੇ ਨੇ ਇਹ ਵੀ ਜ਼ਰੂਰ ਦੇਖ ਲਿਆ ਕਰੋ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ। ਧੰਨਵਾਦ।